ਸਵੇਰੇ ਸਵੇਰੇ ਭੂਚਾਲ ਦੇ ਝਟਕਿਆਂ ਦੇ ਨਾਲ ਕੰਬ ਗਈ ਧਰਤੀ। ਅੱਜ ਸਵੇਰੇ ਦਿੱਲੀ ਐਨਸੀਆਰ ਵਿੱਚ ਇੱਕ ਜ਼ਬਰਦਸਤ ਭੂਚਾਲ ਆਇਆ। ਇਹ ਭੂਚਾਲ ਇੰਨਾ ਤੇਜ਼ ਸੀ ਕਿ ਬੈੱਡ ਤੋਂ ਲੈ ਕੇ ਖਿੜਕੀ ਤੱਕ ਸਭ ਕੁਝ ਹਿੱਲਣ ਲੱਗ ਪਿਆ। ਕਈ ਸਾਲਾਂ ਬਾਅਦ ਸੋਮਵਾਰ ਸਵੇਰੇ ਦਿੱਲੀ ਐਨਸੀਆਰ ਵਿੱਚ ਇੰਨਾ ਤੇਜ਼ ਭੂਚਾਲ ਮਹਿਸੂਸ ਕੀਤਾ ਗਿਆ। ਭੂਚਾਲ ਕਾਰਨ ਧਰਤੀ ਕਈ ਸਕਿੰਟਾਂ ਤੱਕ ਹਿੱਲਦੀ ਰਹੀ ਹੈ। ਡੂੰਘੀ ਨੀਂਦ ਵਿੱਚ ਸੁੱਤੇ ਲੋਕ ਵੀ ਡਰ ਕੇ ਆਪਣੇ ਘਰਾਂ ਵਿੱਚੋਂ ਬਾਹਰ ਨਿਕਲੇ ਤੇ ਹੁਣ ਤੱਕ ਇਸ ਭੂਚਾਲ ਵਿੱਚ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਦੀ ਕੋਈ ਖਬਰ ਨਹੀਂ ਆਈ ਹੈ। ਦਿੱਲੀ, ਨੋਇਡਾ, ਗਾਜ਼ੀਆਬਾਦ ਅਤੇ ਗੁਰੂਗ੍ਰਾਮ ਸਮੇਤ ਵੱਖ-ਵੱਖ ਇਲਾਕਿਆਂ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਦੱਸ ਦਈਏ ਕਿ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਇਹ ਭੂਚਾਲ ਆਇਆ। ਧਰਤੀ ਕਈ ਸਕਿੰਟਾਂ ਤੱਕ ਹਿੱਲਦੀ ਰਹੀ ਹੈ ਔਰ ਲੋਕ ਡਰ ਗਏ ਅਤੇ ਬਾਹਰ ਭੱਜਣ ਲੱਗੇ। ਲੋਕਾਂ ਨੇ ਭੂਚਾਲ ਨੂੰ ਬਿਸਤਰੇ ਤੇ ਵੀ ਮਹਿਸੂਸ ਕੀਤਾ ਤੇ ਘਰ ਦੀਆਂ ਚੀਜ਼ਾਂ ਸਾਰੀਆਂ ਹਿੱਲਣ ਲੱਗ ਪਈਆਂ। ਇਸ ਭੂਚਾਲ ਦੀ ਤੀਬਰਤਾ ਜਿਹੜੀ ਆ ਉਹ ਚਾਰ ਪੁਆਇੰਟ ਤਿੰਨ ਮਾਪੀ ਗਈ ਹੈ। ਇਸ ਭੂਚਾਲ ਦਾ ਕੇਂਦਰ ਦਿੱਲੀ ਐਨਸੀਆਰ ਸੀ ਔਰ ਦਿੱਲੀ ਐਨਸੀਆਰ ਦੀ ਧਰਤੀ ਨੂੰ ਭੂਚਾਲ ਦਾ ਕੇਂਦਰ ਬਣੇ ਨੂੰ ਬਹੁਤ ਸਮਾਂ ਹੋ ਗਿਆ ਸੀ। ਇਸ ਦੀ ਡੂੰਘਾਈ ਪੰਜ ਕਿਲੋਮੀਟਰ ਸੀ। ਭੂਚਾਲ ਇੰਨਾ ਤੇਜ਼ ਸੀ ਕਿ ਲੋਕਾਂ ਨੂੰ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ। ਇੰਜ ਲੱਗ ਰਿਹਾ ਸੀ ਕਿ ਜਿਵੇਂ ਧਰਤੀ ਦੇ ਅੰਦਰ ਕੁਝ ਬਹੁਤ ਵੱਡਾ ਵਾਪਰਿਆ ਹੋਵੇ। ਘਰ ਦੀਆਂ ਕੰਧਾਂ ਤੇ ਖਿੜਕੀਆਂ ਹਿੱਲਣ ਲੱਗ ਪਈਆਂ। ਫਿਲਹਾਲ ਇਸ ਭੂਚਾਲ ਕਾਰਨ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਦੀ ਕੋਈ ਖਬਰ ਨਹੀਂ ਆਈ ਹੈ। ਭੂਚਾਲ ਬਾਰੇ ਤਾਜ਼ਾ ਅਪਡੇਟ ਜਿਹੜੀ ਸਾਹਮਣੇ ਆਈ ਹੈ ਔਰ ਇਸ ਵਿਚਾਲੇ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਜਿਹੜੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਦਿੱਲੀ ਦੇ ਨੇੜਲੇ ਇਲਾਕਿਆਂ 'ਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਔਰ ਸਾਰੇ ਲੋਕ ਸ਼ਾਂਤ ਰਹਿਣ ਤੇ ਸੁਰੱਖਿਆ ਸਾਵਧਾਨੀਆਂ ਦਾ ਪਾਲਣਾ ਕਰਨ ਔਰ ਸੰਭਾਵੀ ਭੂਚਾਲ ਦੇ ਝਟਕਿਆਂ ਲਈ ਸੁਚੇਤ ਰਹਿਣ ਦੀ ਲੋੜ ਹੈ ਔਰ ਅਧਿਕਾਰੀ ਸਥਿਤੀ ਦੇ ਨੇੜਿਓਂ ਨਜ਼ਰ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਦੱਸ ਦਈਏ ਕਿ ਹੁਣ ਦਿੱਲੀ ਐਨਸੀਆਰ ਦੇ ਵਿੱਚ ਜਿੱਥੇ ਤੜਕਸਾਰ ਵੱਡੇ ਪੱਧਰ ਦੇ ਉੱਤੇ ਭੂਚਾਲ ਜਿਹੜਾ ਆਇਆ ਔਰ ਜਿਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਹਲਚਲ ਪੈਦਾ ਹੋ ਗਈ ਸੀ ਔਰ ਦੱਸਿਆ ਜਾ ਰਿਹਾ ਕਿ ਦਿੱਲੀ ਐਨਸੀਆਰ 'ਚ ਬਹੁਤ ਲੰਬਾ ਸਮਾਂ ਹੋ ਗਿਆ ਸੀ ਕਿ ਭੂਚਾਲ ਕੋਈ ਨਹੀਂ ਆਇਆ ਸੀ ਔਰ ਜਿਸ ਤੋਂ ਬਾਅਦ ਬਹੁਤ ਸਮੇਂ ਬਾਅਦ ਜਿਹੜਾ ਦਿੱਲੀ ਦੀ ਧਰਤੀ ਦੇ ਉੱਤੇ ਭੂਚਾਲ ਦੇਖਣ ਨੂੰ ਮਿਲਿਆ। ਤਾਂ ਹਾਲਾਂਕਿ ਭੂਚਾਲ ਦੀ ਤੀਬਰਤਾ ਜਿਹੜੀ ਆ ਚਾਰ ਪੁਆਇੰਟ ਤਿੰਨ ਮਾਪੀ ਗਈ ਹੈ। ਇਸ ਭੂਚਾਲ ਦਾ ਕੇਂਦਰ ਦਿੱਲੀ ਐਨਸੀਆਰ ਦੱਸਿਆ ਗਿਆ ਔਰ ਇਸ ਦੀ ਡੂੰਘਾਈ ਪੰਜ ਕਿਲੋਮੀਟਰ ਸੀ। ਤੇ ਦੱਸ ਦਈਏ ਕਿ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਲੋਕਾਂ ਨੂੰ ਸੁਚੇਤ ਰਹਿਣ ਲਈ ਆਖਿਆ ਕਿ ਜਿਹੜੇ ਪ੍ਰਸ਼ਾਸਨ ਹੈ ਪੂਰਨ ਤੌਰ ਤੇ ਨਜ਼ਰ ਜਿਹੜੀ ਆ ਰੱਖੀ ਹੋਈ ਆ ਉਸਨੇ। ਪਰ ਦੱਸ ਦਈਏ ਕਿ ਦਿੱਲੀ ਦੇ ਵਿੱਚ ਤੜਕਸਾਰ ਸਾਢੇ ਪੰਜ ਵਜੇ ਦੇ ਕਰੀਬ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਤੇ ਭੂਚਾਲ ਦੇ ਝਟਕਿਆਂ ਦੇ ਨਾਲ ਤੜਕਸਾਰ ਇਹ ਜਿਹੜੀ ਧਰਤੀ ਕੰਬਦੀ ਹੋਈ ਨਜ਼ਰ ਆਈ ਹੈ। ਤਾਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਇਹ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਿਓ। ਤੇ ਜਿਸ ਤਰੀਕੇ ਦੇ ਨਾਲ ਭੂਚਾਲ ਦਿੱਲੀ ਦੀ ਧਰਤੀ ਤੇ ਆਇਆ ਤਾਂ ਪਰ ਗਨੀਮਤ ਇਹ ਰਹਿੰਦੀ ਹੈ ਕਿ ਕੋਈ ਜਾਨੀ ਨੁਕਸਾਨ ਦੀ ਖਬਰ ਫਿਲਹਾਲ ਦੇ ਸਮੇਂ ਦੇ ਲਈ ਕੁਝ ਵੀ ਸਾਹਮਣੇ ਨਹੀਂ ਆਈ ਹੈ। ਲੋਕ ਜਿਹੜੇ ਸੁਰੱਖਿਅਤ ਰਹੇ ਨੇ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਹੈ ਔਰ ਬਚਾਅ ਰਿਹਾ, ਪਰ ਬਹੁਤ ਤੇਜ਼ੀ ਦੇ ਨਾਲ ਇਹ ਭੂਚਾਲ ਜਿਹੜਾ ਆਇਆ ਇਹ ਦੱਸਿਆ ਜਾ ਰਿਹਾ ਹੈ।